ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Sanjha Tv, ਮੈਂ ਤੁਹਾਡਾ ਚਰਨ ਕਮਲ ਸਿੰਘ ਮਾਨ। ਦਾ ਫਾਈਨਲ ਨਿਊਜ਼ 'ਚ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਵੀ ਤੁਸੀਂ ਸਾਰੇ ਤੰਦਰੁਸਤ ਹੋ ਤੇ ਚੜ੍ਹਦੀ ਕਲਾ 'ਚ ਹੋ। ਅੱਜ ਦੇ ਸਾਡੇ ਐਪੀਸੋਡ ਦੇ ਪਹਿਲੇ ਸਪਾਂਸਰ ਨੇ ਸੇਵ ਔਨ ਫੂਡ। ਘਰ ਦੇ ਰਾਸ਼ਨ ਲਈ ਹੁਣ ਮਹਿੰਗਾਈ ਦੀ ਚਿੰਤਾ ਕਰਨੀ ਛੱਡ ਦਿਓ। ਰਾਸ਼ਨ ਦੇ ਹਰ ਸਮਾਨ ਤੇ ਬਾਕਮਾਲ ਆਫਰਾਂ ਲੈਣੀਆਂ ਚਾਹੁੰਦੇ ਹੋ ਤਾਂ ਫਿਰ ਦੇਰ ਨਾ ਕਰੋ, ਛੇਤੀ ਛੇਤੀ ਆ ਜਾਓ ਸੇਵ ਔਨ ਫੂਡ ਤੇ। ਇੱਥੋਂ ਦੀਆਂ ਆਫਰਾਂ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਹਰ ਇੱਕ ਫੈਸਟੀਵਲ ਤੇ ਆਮ ਦਿਨਾਂ ਵਿੱਚ ਵੀ ਖਾਸ ਆਫਰਾਂ ਲਈ ਯਾਦ ਰੱਖੋ ਬਸ ਸੇਵ ਔਨ ਫੂਡ ਨੂੰ। ਤੇ ਸਾਡੇ ਦੂਜੇ ਸਪਾਂਸਰ ਨੇ ਗਰਚਾ ਬਰੋਜ਼। ਤੁਹਾਡੇ ਮਨਪਸੰਦ ਦਾ ਹਰ ਤਰ੍ਹਾਂ ਦਾ ਮੀਟ, ਵੱਖ-ਵੱਖ ਤਰ੍ਹਾਂ ਦੇ ਮੀਟ ਲਈ ਇੱਧਰ ਉੱਧਰ ਜਾਣ ਦੀ ਲੋੜ ਨਹੀਂ। ਪੂਰੀ ਫੈਮਿਲੀ ਇਕੱਠੇ ਹੋ ਜਾਓ ਤੇ ਬਸ ਗਰਚਾ ਮੀਟ ਵਾਲਿਆਂ ਨੂੰ ਹਰ ਤਰ੍ਹਾਂ ਦੇ ਮੀਟ ਤੇ ਚਿਕਨ ਦਾ ਆਰਡਰ ਦੇ ਦਿਓ। ਗਰਚਾ ਮੀਟ, ਹੁਣ ਪ੍ਰਾਹੁਣਿਆਂ ਦੇ ਆਉਣ ਤੇ ਘਬਰਾਉਣ ਦੀ ਲੋੜ ਨਹੀਂ। ਸੋ ਇੱਕ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ। ਦੇਸ਼ ਅੰਦਰ ਕਰੋਨਾ ਦਾ ਲਗਾਤਾਰ ਵੱਧਦਾ ਜਾ ਰਿਹਾ ਕਹਿਰ। ਲੁਧਿਆਣਾ ਅੰਦਰ ਕਰੋਨਾ ਨਾਲ ਹੋਈ ਦੂਜੀ ਮੌਤ। 69 ਸਾਲ ਦੀ ਮਹਿਲਾ ਨੇ ਪੀਜੀਆਈ 'ਚ ਤੋੜਿਆ ਦਮ। ਕੂਮ ਕਲਾਂ ਦੇ ਪਿੰਡ ਜੋਨੇਵਾਲ ਦੀ ਰਹਿਣ ਵਾਲੀ ਸੀ ਮਹਿਲਾ। 2 ਦਿਨ ਪਹਿਲਾਂ ਹੀ ਮਹਿਲਾ ਦੀ ਮੌਤ ਹੋਈ ਹੈ। ਕੁਝ ਦਿਨ ਪਹਿਲਾਂ ਹੀ ਪੀਜੀਆਈ 'ਚ ਇੱਕ ਵਿਅਕਤੀ ਦੀ ਮੌਤ ਹੋਈ ਸੀ। ਲੁਧਿਆਣਾ ਦੇ ਵਿੱਚ ਸਥਿਤੀ ਵਿਗੜਨ ਤੋਂ ਬਾਅਦ ਪੀਜੀਆਈ ਰੈਫਰ ਕੀਤਾ ਗਿਆ ਸੀ। ਸੋ ਲਗਾਤਾਰ ਸੂਬੇ ਦੀ ਅੰਦਰ ਗੱਲ ਕਰੀਏ ਤਾਂ ਕਰੋਨਾ ਵੱਲੋਂ ਆਪਣੇ ਪੈਰ ਪਸਾਰੇ ਜਾ ਰਹੇ ਨੇ। ਇਹ ਦੂਜੀ ਮੌਤ ਹੈ ਜਿਹੜੀ ਉਹ ਦਰਜ ਕੀਤੀ ਗਈ ਹੈ ਲੁਧਿਆਣਾ ਦੇ ਵਿੱਚ। ਇਸ ਤੋਂ ਪਹਿਲਾਂ ਇੱਕ ਮਜ਼ਦੂਰ ਜੋ ਕਿ ਬਿਹਾਰ ਦਾ ਰਹਿਣ ਵਾਲਾ ਸੀ, ਕਾਫੀ ਲੰਮੇ ਸਮੇਂ ਤੋਂ ਲੁਧਿਆਣਾ ਰਹਿ ਰਿਹਾ ਸੀ, ਜਿਸ ਦੀ ਸਿਹਤ ਵਿਗੜਨ ਤੋਂ ਬਾਅਦ ਉਸ ਨੂੰ ਚੰਡੀਗੜ੍ਹ ਰੈਫਰ ਕੀਤਾ ਜਾਂਦਾ ਤਾਂ ਉਸ ਦੀ ਵੀ ਜਿਹੜੀ ਹੈ ਮੌਤ ਹੋ ਗਈ ਸੀ। ਤਾਂ ਹੁਣ ਇੱਕ ਔਰਤ ਦੀ ਮੌਤ ਜਿਹੜੀ ਕਰੋਨਾ ਦੇ ਕਾਰਨ ਹੋਈ ਹੈ। ਲਗਾਤਾਰ ਦੇਸ਼ ਅੰਦਰ ਜਿਹੜੇ ਕਰੋਨਾ ਦੇ ਪੋਜ਼ਿਟਿਵ ਮਾਮਲੇ ਨੇ ਉਹਨਾਂ 'ਚ ਵਾਧਾ ਹੋ ਰਿਹਾ। ਸਭ ਤੋਂ ਜ਼ਿਆਦਾ ਮਾਮਲੇ ਜਿਹੜੇ ਨੇ ਉਹ ਕੇਰਲ ਦੇ ਵਿੱਚ ਦਰਜ ਕੀਤੇ ਗਏ ਨੇ, ਫਿਰ ਮਹਾਰਾਸ਼ਟਰ ਦੇ ਵਿੱਚ, ਰਾਜਸਥਾਨ ਦੇ ਵਿੱਚ। ਸੋ ਲਗਾਤਾਰ ਜਿਹੜੇ ਇਹ ਕਰੋਨਾ ਦੇ ਡਿਫਰੈਂਟ ਵੇਰੀਐਂਟਸ ਆਏ ਨੇ, ਉਸ ਦੇ ਨਾਲ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਜ਼ਰੂਰ ਦੇਖਣ ਨੂੰ ਮਿਲ ਰਿਹਾ, ਕਿਉਂਕਿ ਜੇ ਪਹਿਲਾਂ ਕਰੋਨਾ ਕਾਲ ਦੀ ਗੱਲ ਕਰੀਏ ਤਾਂ ਜਾਨ ਮਾਲ ਤੋਂ ਲੈ ਕੇ ਆਰਥਿਕ ਤੌਰ ਤੇ ਸੋਸ਼ਲੀ ਜਿਹੜਾ ਇੱਕ ਵੱਡਾ ਨੁਕਸਾਨ ਪੂਰੇ ਵਰਲਡ ਨੂੰ ਜਿਹੜਾ ਉਹ ਝੱਲਣਾ ਪਿਆ ਸੀ, ਜਿਸ ਦੇ ਵਿੱਚ ਪੰਜਾਬ ਤੇ ਪੂਰਾ ਦੇਸ਼ ਨੇ ਵੀ ਜਿਹੜੀ ਕਰੋਨਾ ਦੀ ਮਾਰ ਝੱਲੀ ਸੀ। ਇਹ ਜਿਹੜੇ ਵੇਰੀਐਂਟ ਨੇ ਇਹ ਹੁਣ ਹਾਂਗਕਾਂਗ ਤੇ ਚਾਈਨਾ ਤੋਂ ਜਿਹੜੇ ਆਏ ਨੇ। ਸੋ ਮਾਮਲਿਆਂ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਦਿੱਲੀ ਦੇ ਵਿੱਚ ਵੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਹਰਿਆਣਾ ਦੇ ਵਿੱਚ ਵੀ। ਸੋ ਡਾਕਟਰਾਂ ਵੱਲੋਂ ਵੀ ਲਗਾਤਾਰ ਜਿਹੜਾ ਉਹ ਕਿਹਾ ਜਾ ਰਿਹਾ ਹੈ ਵੀ ਬਿਲਕੁਲ ਜਿੱਥੇ ਭੀੜ ਭੜੱਕੇ ਵਾਲੀ ਜਗ੍ਹਾ ਤਾਂ ਉੱਥੇ ਜਾਣ ਤੋਂ ਗੁਰੇਜ਼ ਕੀਤਾ ਜਾਵੇ। ਜਿਵੇਂ ਪਹਿਲਾਂ ਕਰੋਨਾ ਕਾਲ ਦੇ ਦੌਰਾਨ ਜਿਹੜੀਆਂ ਪ੍ਰੀਕਾਸ਼ਨਸ ਰੱਖੀਆਂ ਗਈਆਂ ਨੇ, ਉਸ ਤਰੀਕੇ ਦੇ ਨਾਲ ਮਾਸਕ ਜ਼ਰੂਰੀ ਕਰ ਦਿੱਤਾ ਗਿਆ ਜੇ ਤੁਸੀਂ ਭੀੜ ਵਾਲੀ ਜਗ੍ਹਾ ਤੇ ਜਾਂਦੇ ਹੋ, ਸੈਨੀਟਾਈਜ਼ਰ ਦੀ ਵਰਤੋਂ ਕਰਨੀ ਹੈ ਤੇ ਜੇਕਰ ਤੁਹਾਨੂੰ ਲੱਗਦਾ ਵੀ ਕੋਈ ਵਾਇਰਲ ਫੀਵਰ ਜਾਂ ਸਾਹ ਲੈਣ ਦੇ ਵਿੱਚ ਦਿੱਕਤ ਆਉਂਦੀ ਹੈ, ਕੋਈ ਗਲਾ ਜ਼ੁਕਾਮ, ਕਿਸੇ ਤਰੀਕੇ ਦੀ ਵੀ ਇਹੋ ਜਿਹੀ ਕੋਈ ਪ੍ਰੋਬਲਮ ਆਉਂਦੀ ਹੈ, ਤਾਂ ਨਜ਼ਦੀਕੀ ਹਸਪੀਟਲ ਦੇ ਵਿੱਚ ਜਾ ਕੇ ਆਪਣਾ ਟੈਸਟ ਜ਼ਰੂਰ ਕਰਵਾ ਲਓ। ਸੋ ਕੂਮ ਕਲਾਂ ਦੇ ਪਿੰਡ ਜੋਨੇਵਾਲ ਦੇ ਨੇੜੇ ਇਸ ਮਹਿਲਾ ਦੀ ਮੌਤ ਹੋਈ ਹੈ। ਹਾਲਾਂਕਿ ਪਰਿਵਾਰਕ ਮੈਂਬਰ ਦੀ ਵੀ ਜਿਹੜਾ ਉਹ ਟੈਸਟ ਕੀਤੇ ਜਾ ਰਹੇ ਨੇ ਤਾਂ ਜੋ ਦੇਖਿਆ ਜਾ ਸਕੇ ਵੀ ਇਸ ਵਾਇਰਸ ਦੇ ਨਾਲ ਕੋਈ ਹੋਰ ਜਿਹੜੇ ਪਰਿਵਾਰਕ ਮੈਂਬਰ ਨੇ ਉਹ ਜਿਹੜੇ ਉਹ ਸੰਕਰਮਿਤ ਤਾਂ ਨਹੀਂ ਹੋ ਗਏ ਨੇ। ਸੋ ਇਸ ਨੂੰ ਲੈ ਕੇ ਵੀ ਸਿਹਤ ਵਿਭਾਗ ਵੱਲੋਂ ਲਗਾਤਾਰ ਜਿਹੜੇ ਨੇ ਉਹ ਟੈਸਟ ਕੀਤੇ ਜਾ ਰਹੇ ਨੇ। ਹਾਲਾਂਕਿ ਇਹ ਵੀ ਸਿਹਤ ਵਿਭਾਗ ਵੱਲੋਂ ਕਿਹਾ ਜਾ ਰਿਹਾ ਵੀ ਲੋਕਾਂ ਨੂੰ ਪੈਨਿਕ ਹੋਣ ਦੀ ਲੋੜ ਨਹੀਂ ਹੈ, ਬਹੁਤਾ ਡਰਨ ਦੀ ਲੋੜ ਨਹੀਂ ਹੈ, ਕਿਉਂਕਿ ਇਹ ਵੇਰੀਐਂਟ ਇੰਨੇ ਜ਼ਿਆਦਾ ਖਤਰਨਾਕ ਨਹੀਂ ਹੈਗੇ। ਪਰ ਫਿਰ ਵੀ ਲੋਕਾਂ ਦੇ ਮਨਾਂ ਦੇ ਵਿੱਚ ਜਦੋਂ ਇਹੋ ਜਿਹੀ ਮੌਤ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਤਾਂ ਲੋਕਾਂ ਦੇ ਮਨਾਂ ਦੇ ਵਿੱਚ ਡਰ ਤੇ ਸਹਿਮ ਦਾ ਮਾਹੌਲ ਜ਼ਰੂਰ ਦੇਖਣ ਨੂੰ ਮਿਲਦਾ। ਸੋ ਰੁਖ ਕਰਦੇ ਹਾਂ ਜੀ ਅਗਲੀ ਖਬਰ ਦੇ ਵੱਲ। ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਨੂੰ ਧਮਕੀ ਦਿੱਤੀ ਗਈ ਹੈ। ਪੁਲਿਸ ਨੇ ਧਮਕੀ ਦੇਣ ਵਾਲੇ ਵਿਅਕਤੀ ਨੂੰ ਕਾਬੂ ਕਰ ਲਿਆ। ਗਾਜ਼ੀਆਬਾਦ ਤੋਂ ਇਸ ਮੁਲਾਜ਼ਮ ਦੀ ਜਿਹੜੀ ਹੈ, ਮੁਲਜ਼ਮ ਦੀ ਹੈ ਸੌਰੀ, ਗ੍ਰਿਫਤਾਰੀ ਹੋਈ ਹੈ। ਪੁਲਿਸ ਮੁਤਾਬਕ ਮੁਲਜ਼ਮ ਨੇ ਸ਼ਰਾਬ ਦੇ ਨਸ਼ੇ 'ਚ ਫੋਨ ਕੀਤਾ ਸੀ। ਪਤਨੀ ਦੇ ਜਾਣ ਮਗਰੋਂ ਨਿੱਜੀ ਮੁੱਦਿਆਂ ਨੂੰ ਲੈ ਕੇ ਪਰੇਸ਼ਾਨ ਚੱਲ ਰਿਹਾ ਸੀ ਵਿਅਕਤੀ। ਯੂਪੀ 112 ਤੇ ਫੋਨ ਕਰਕੇ ਸੀਐਮ ਨੂੰ ਮਾਰਨ ਦੀ ਧਮਕੀ ਦੇ ਦਿੱਤੀ ਹੈ। ਧਮਕੀ ਮਿਲਣ ਮਗਰੋਂ ਸੀਐਮ ਦੀ ਸੁਰੱਖਿਆ ਵੀ ਵਧਾਈ ਗਈ ਹੈ। ਸੋ ਸ਼ਰਾਬ ਦੇ ਨਸ਼ੇ ਦੇ ਵਿੱਚ ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਨੂੰ ਇਹ ਧਮਕੀ ਦਿੱਤੀ ਹੈ। ਕੀ ਕੁਝ ਕਿਹਾ ਇਸ ਮਾਮਲੇ ਸੰਬੰਧੀ, ਆਓ ਸੁਣ ਲੈਂਦੇ ਹਾਂ ਜੀ।
कल दिनांक 5 व 6 जून 2025 की रात्रि में गाजियाबाद पुलिस कमिश्नरेट के थाना कोतवाली में यूपी 112 पर एक कॉल आई, जिसमें कि कॉलर द्वारा ये कहा गया कि दिल्ली के मुख्यमंत्री को जान से मार दिया जाएगा। इस पर तत्काल ही जो कंट्रोल रूम है उसने दिल्ली के कंट्रोल रूम को इसको अवगत कराया। वह पीआरवी, चीता और थाने का लोकल फोर्स मौके पर पहुंचा। इस कॉलर से संपर्क इसके पश्चात नहीं हो पाया है। इसका जो जिस नंबर से कॉल आया था उसका कैप आईडी इत्यादि निकाल कर ट्रेस करने का प्रयास किया जा रहा है। सर्विलांस पर इसमें काम चल रहा है, टीमें गठित की गई हैं। जल्द ही जिस भी व्यक्ति द्वारा इस कॉल को किया गया है उसको ट्रेस करके और इस पूरे प्रकरण में आगे की विधिक कार्रवाई की जाएगी।
ਰੁਖ ਕਰਦੇ ਹਾਂ ਜੀ ਅਗਲੀ ਖਬਰ ਦੇ ਵੱਲ। ਪਟਿਆਲਾ 'ਚ ਪ੍ਰਦਰਸ਼ਨਕਾਰੀਆਂ ਨੇ ਡੀਸੀ ਦੀ ਆਰਤੀ ਉਤਾਰ ਦਿੱਤੀ ਹੈ। ਇੱਕ ਵੱਖਰੇ ਤਰੀਕੇ ਦੇ ਨਾਲ ਵਿਰੋਧ ਕੀਤਾ ਗਿਆ। ਇਨਸਾਫ ਦੀ ਮੰਗ ਕਰ ਰਹੇ ਮਾਪਿਆਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ। ਮੌਕੇ ਤੇ ਪਹੁੰਚੀ ਡੀਜੀ ਪ੍ਰੀਤੀ ਯਾਦਵ ਦੇ ਗਲ 'ਚ ਹਾਰ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਦੱਸ ਦਈਏ ਕਿ ਦਰਸ਼ਕਾਂ ਨੂੰ ਸਮਾਣਾ 'ਚ ਕੁਝ ਦਿਨ ਪਹਿਲਾਂ ਇੱਕ ਹਾਦਸਾ ਵਾਪਰਿਆ ਸੀ, ਜਿਸ ਦੇ ਇਨਸਾਫ ਮਾਪੇ ਮੰਗ ਰਹੇ ਨੇ। ਟਿੱਪਰ ਤੇ ਇੱਕ ਨੋਵਾ ਕਾਰ ਦੀ ਭਿਆਨਕ ਟੱਕਰ ਦੇ ਵਿੱਚ 7 ਬੱਚਿਆਂ ਦੀ ਮੌਤ ਹੋ ਗਈ ਸੀ। ਬੱਚਿਆਂ ਦੀ ਮੌਤ ਤੋਂ ਬਾਅਦ ਚੱਲ ਰਹੇ ਮਾਪਿਆਂ ਵੱਲੋਂ ਜਿਹੜਾ ਉਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਮੌਕੇ ਤੇ ਪ੍ਰਦਰਸ਼ਨਕਾਰੀਆਂ ਨਾਲ ਜਿਹੜੀ ਮੁਲਾਕਾਤ ਕੀਤੀ ਹੈ ਪ੍ਰੀਤੀ ਯਾਦਵ ਨੇ, ਜ਼ਿਲ੍ਹਾ ਪ੍ਰਸ਼ਾਸਨ ਅਧਿਕਾਰੀਆਂ ਨੇ ਮੌਕੇ ਤੇ ਮਾਪਿਆਂ ਨੂੰ ਦੋਸ਼ੀਆਂ ਖਿਲਾਫ ਕਾਰਵਾਈ ਕਰਨ ਦਾ ਭਰੋਸਾ ਵੀ ਦਿੱਤਾ। ਇਸ ਪੂਰੇ ਮਾਮਲੇ ਦੇ ਵਿੱਚ ਕੀ ਕੁਝ ਕਿਹਾ ਪਰਿਵਾਰਕ ਮੈਂਬਰਾਂ ਨੇ, ਸਭ ਤੋਂ ਪਹਿਲਾਂ ਉਹ ਸੁਣ ਲੈਂਦੇ ਹਾਂ ਜੀ।
ਨਹੀਂ, ਉਸ ਦਿਨ ਦੀ ਕਿੱਥੇ ਸੀ? ਇੱਕ ਮਹੀਨੇ ਦੀ ਬੇਟਾ, ਇੱਕ ਮਹੀਨੇ ਦੀ। ਹਾਰ ਪਾਵਾਂਗੇ, ਆਰਤੀ ਪਾਵਾਂਗੇ। ਨਹੀਂ, ਹਾਰ ਪਾਵਾਂਗੇ। ਹਾਂ, ਫੜੋ, ਬਹੁਤ ਟਾਈਮ ਪਿੱਛੇ ਆ। ਫੜਿਓ ਬੇਟਾ। ਇੱਕ ਮਹੀਨਾ ਹੋ ਗਿਆ, ਇੱਕ ਮਹੀਨਾ ਹੋ ਗਿਆ ਜੀ। ਆਪ ਸੋਚੋ, ਤੁਸੀਂ ਵੀ ਬੱਚੇ ਵਾਲੇ ਹੋ। ਨਹੀਂ ਨਹੀਂ ਨਹੀਂ, ਬੈਠਦੇ ਆ, ਬੈਠ ਕੇ। ਨਹੀਂ, ਚਲੋ ਬੇਟਾ, ਬੇਟਾ, ਜੋ ਤੂੰ ਗਿਰ ਨਾ ਜਾਵੇ ਕਿਸੇ। ਹਾਂ, ਨਹੀਂ, ਤੁਸੀਂ ਇੱਕ ਮਹੀਨੇ ਦੇ ਕਿੱਥੇ ਸੀ? ਇੱਕ ਮਹੀਨਾ ਕਿਉਂ ਨਹੀਂ?
ਰੁਕ ਕਰਦੇ ਹਾਂ ਜੀ ਅਗਲੀ ਖਬਰ ਦੇ ਵੱਲ। ਚੰਡੀਗੜ੍ਹ 'ਚ ਸੀਟੀਯੂ ਬੱਸ ਨੂੰ ਭਿਆਨਕ ਅੱਗ ਲੱਗੀ ਹੈ। ਡਰਾਈਵਰ ਤੇ ਕੰਡਕਟਰ ਨੇ ਸਮਝਦਾਰੀ ਦਿਖਾਈ ਹੈ। ਬੱਸ ਨੂੰ ਪਾਸੇ ਰੋਕ ਕੇ ਸਵਾਰੀਆਂ ਨੂੰ ਬਾਹਰ ਕੱਢ ਦਿੱਤਾ ਗਿਆ। ਸਾਰੇ ਲੋਕਾਂ ਨੂੰ ਸੁਰੱਖਿਅਤ ਬਾਹਰ ਕੱਢਿਆ ਗਿਆ। ਹਾਦਸੇ ਦੌਰਾਨ 10 ਤੋਂ 12 ਵਿਅਕਤੀ ਨੇ ਜਿਹੜੇ ਉਹ ਬੱਸ ਦੇ ਵਿੱਚ ਸਵਾਰ ਸਨ। ਸੂਚਨਾ ਮਿਲਦੇ ਹੀ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚਦੀਆਂ ਨੇ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਅੱਗ ਤੇ ਕਾਬੂ ਪਾਇਆ। ਜਾਨੀ ਨੁਕਸਾਨ ਤੋਂ ਜਿਹੜਾ ਬਚਾ ਰਿਹਾ ਇਸ ਹਾਦਸੇ ਵਿੱਚ। ਪੂਰੀ ਤਰ੍ਹਾਂ ਜਿਹੜਾ ਵਾਹਨ ਹੈ, ਬੱਸ ਹੈ ਜਿਹੜੀ ਚੰਡੀਗੜ੍ਹ ਸੀਟੀਯੂ ਦੀ, ਉਹ ਚੰਗੀ ਤਰ੍ਹਾਂ ਨੁਕਸਾਨੀ ਗਈ ਹੈ। ਅੱਗ ਲੱਗਣ ਦੇ ਕਾਰਨ ਹਾਲੇ ਤੱਕ ਜਿਹੜੇ ਨੇ ਉਹ ਸਾਹਮਣੇ ਨਹੀਂ ਆਏ। ਬੇਹੱਦ ਹਾਦਸਾ ਭਿਆਨਕ ਵਾਪਰ ਸਕਦਾ ਸੀਗਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਕਿਸ ਤਰੀਕੇ ਦੇ ਨਾਲ ਜਿਹੜੀ ਹੈ ਤੁਸੀਂ ਦੇਖਦੇ ਹੋ ਧੂਆਂ ਧਾਰ ਹੋਇਆ ਪਿਆ। ਬੱਸ ਚੰਡੀਗੜ੍ਹ ਸਿਟੀ ਨੂੰ ਅਚਾਨਕ ਅੱਗ ਲੱਗ ਜਾਂਦੀ ਹੈ। ਹਾਲਾਂਕਿ ਇਸ ਦੇ ਕਾਰਨਾਂ ਦਾ ਹਾਲੇ ਤੱਕ ਪਤਾ ਨਹੀਂ ਲੱਗਿਆ, ਪਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪਾਣੀ ਦੀਆਂ ਬੁਛਾੜਾਂ ਮਾਰੀਆਂ ਜਾ ਰਹੀਆਂ ਤਾਂ ਜੋ ਅੱਗ ਤੇ ਕਾਬੂ ਪਾਇਆ ਜਾ ਸਕੇ। ਪਰ ਇਹਦੇ 'ਚ ਬਿਲਕੁਲ ਆਪਾਂ ਕਹਿ ਸਕਦੇ ਹਾਂ ਸਿਆਣਪ ਦਿਖਾਈ ਹੈ ਡਰਾਈਵਰ ਤੇ ਕੰਡਕਟਰ ਨੇ। ਸਿਆਣਪ ਦਿਖਾਉਂਦੇ ਆ ਜਿਸ ਦੀਆਂ ਬੱਸ ਦੇ ਵਿੱਚ ਸਵਾਰੀਆਂ ਜਿਨ੍ਹਾਂ ਦੀ ਗਿਣਤੀ 10 ਤੋਂ 12 ਦੱਸੀ ਜਾ ਰਹੀ ਹੈ, ਉਹਨਾਂ ਨੂੰ ਜਿਹੜਾ ਸੁਰੱਖਿਅਤ ਬਾਹਰ ਕੱਢ ਲਿਆ ਗਿਆ। ਤੁਸੀਂ ਦੇਖ ਸਕਦੇ ਹੋ ਬੱਸ ਕਿਸ ਤਰੀਕੇ ਦੇ ਨਾਲ ਜਿਹੜੀ ਹੈ ਉਸ ਨੂੰ ਅੱਗ ਲੱਗੀ ਹੋਈ ਹੈ ਤੇ ਧੂੰਆਂ ਜਿਹੜਾ ਅਸਮਾਨ ਛੂਹ ਰਿਹਾ ਤੇ ਅੱਗ ਦੀਆਂ ਲਪਟਾਂ ਵੀ ਅਸਮਾਨ ਨੂੰ ਛੂਹ ਰਹੀਆਂ ਨੇ। ਤਾਂ ਫਾਇਰ ਬ੍ਰਿਗੇਡ ਵੱਲੋਂ ਭਾਰੀ ਮੁਸ਼ੱਕਤ ਤੋਂ ਬਾਅਦ ਜਿਹੜਾ ਇਸ ਅੱਗ ਦੇ ਉੱਪਰ ਕਾਬੂ ਪਾ ਲਿਆ ਗਿਆ। ਸੋ ਰੁਖ ਕਰਦੇ ਹਾਂ ਜੀ ਅਗਲੀ ਖਬਰ ਦੇ ਵੱਲ। ਅੰਮ੍ਰਿਤਸਰ ਦੇ ਨਿੱਜੀ ਹਸਪਤਾਲ ਦੇ ਬਾਹਰ ਹੰਗਾਮਾ ਹੋ ਗਿਆ। ਹਰਨੀਆਂ ਦਾ ਆਪਰੇਸ਼ਨ ਕਰਾਉਣ ਆਏ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਪਰਿਵਾਰਕ ਮੈਂਬਰਾਂ ਨੇ ਡਾਕਟਰ ਤੇ ਹਸਪਤਾਲ ਦੀ ਅਣਗਹਿਲੀ ਦੇ ਦੋਸ਼ ਲਗਾਏ ਨੇ। ਹਸਪਤਾਲ ਦੇ ਬਾਹਰ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਤੇ ਲਗਾਤਾਰ ਪੀੜਤ ਪਰਿਵਾਰ ਵੱਲੋਂ ਧਰਨਾ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਹੈ। ਡਾਕਟਰਾਂ ਨੇ ਮੀਡੀਆ ਸਾਹਮਣੇ ਆਪਣਾ ਪੱਖ ਰੱਖਿਆ ਕਿ ਆਪਰੇਸ਼ਨ ਸਹੀ ਹੋਇਆ, ਪਰ ਬਾਅਦ ਦੇ ਵਿੱਚ ਇਸ ਵਿਅਕਤੀ ਦੀ ਸਿਹਤ ਵਿਗੜ ਗਈ। ਆਪਰੇਸ਼ਨ ਤੋਂ ਬਾਅਦ ਘਬਰਾਹਟ ਕਾਰਨ ਦਿਲ ਦਾ ਦੌਰਾ ਪੈ ਗਿਆ, ਜਿਸ ਕਾਰਨ ਇਸ ਵਿਅਕਤੀ ਦੀ ਮੌਤ ਹੋ ਗਈ ਹੈ। ਘਟਨਾ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਪੁਲਿਸ ਅਧਿਕਾਰੀ ਵੀ ਪਹੁੰਚੇ ਨੇ। ਪੁਲਿਸ ਨੇ ਲਾਸ਼ ਦਾ ਪੋਸਟਮਾਰਟਮ ਕਰਵਾਉਣ ਮਗਰੋਂ ਅਗਲੀ ਕਾਰਵਾਈ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਹੈ। ਕੀ ਕਿਹਾ ਇਸ ਪੂਰੇ ਮਾਮਲੇ ਸੰਬੰਧੀ, ਸਭ ਤੋਂ ਪਹਿਲਾਂ ਉਹ ਸੁਣ ਲੈਂਦੇ ਹਾਂ।
ਇੱਕ ਪੇਸ਼ੈਂਟ ਨੂੰ 1:45, 11:45 ਵਜੇ ਲੈ ਕੇ ਜਾਂਦੇ ਹੋ, ਅੱਧੇ ਘੰਟੇ ਘੰਟੇ ਦਾ ਆਪਰੇਟ ਹੈਗਾ, ਵੱਧ ਤੋਂ ਵੱਧ 1 ਵਜੇ ਤੱਕ ਖਤਮ ਹੋਣਾ ਚਾਹੀਦਾ ਸੀਗਾ। 2:15 ਵਜੇ ਤੁਹਾਨੂੰ ਇਹ ਬੰਦਾ ਬਾਹਰ ਬੈਠਾ ਵਾ, ਇਕੱਲਾ ਹੀ ਗਾ ਸੀ। ਜਦੋਂ ਇਹਨੂੰ ਪਤਾ ਲੱਗਾ ਵੀ ਕੋਈ ਨਾ ਕੋਈ ਅੰਦਰ ਹਲਚਲ ਹੁੰਦੀ ਪਈ ਆ, ਮਸ਼ੀਨਾਂ ਮਸ਼ੂਨਾਂ ਲੈ ਕੇ ਜਾਂਦੇ ਆ, ਕਿਸੇ ਨੇ ਇੰਟੀਮੇਟ ਨਹੀਂ ਕੀਤਾ। ਜਦੋਂ ਇਹਨੂੰ ਪਤਾ ਲੱਗਾ ਵੀ ਇਹ ਚੀਜ਼ ਹੋਈ ਹੈ, ਇਹਨੇ ਜਾਣਨ ਦੀ ਕੋਸ਼ਿਸ਼ ਕੀਤੀ ਤੇ ਅੱਧਾ ਘੰਟਾ ਘੰਟਾ ਨਹੀਂ ਇਹਨੂੰ ਪਤਾ ਲੱਗਾ। 3 ਵਜੇ ਇਹਨੂੰ ਆ ਕੇ ਦੱਸਿਆ ਵੀ ਉਹਨੂੰ ਹਾਰਟ ਅਟੈਕ ਹੋਇਆ, ਠੀਕ ਹੈ। ਹਾਰਟ ਅਟੈਕ ਤੋਂ ਬਾਅਦ, ਉਸ ਤੋਂ ਬਾਅਦ ਇਹਨਾਂ ਨੇ ਕੀ ਉਹਦਾ ਤਾਂ ਟ੍ਰੀਟਮੈਂਟ ਕੀਤਾ, ਕੀ ਨਹੀਂ ਕੀਤਾ। ਮੈਂ ਇਹਨੂੰ ਸਵੇਰ ਦਾ ਫੋਨ ਕਰਨਾ ਹੈ, ਕੋਈ ਕੰਮ ਸੀਗਾ ਤੇ ਮੈਨੂੰ ਇਹਦਾ ਫੋਨ ਆਇਆ, ਕਹਿੰਦਾ ਕਿ ਇਹ ਗੱਲਬਾਤ ਹੋ ਗਈ ਆ। ਮੈਂ ਆਪਣੀ ਦੁਕਾਨ ਛੱਡ ਕੇ ਸਿੱਧਾ ਇੱਥੇ ਆਇਆ ਤੇ ਮੈਂ ਆ ਕੇ 4:10 ਤੇ ਆਇਆ ਤੇ ਮੈਂ ਇਹਨੂੰ ਕਿਹਾ, ਮੈਂ ਕਿਹਾ ਇਹ ਦੱਸਣ ਕਿਉਂ ਨਹੀਂ ਦੇ ਅੰਦਰ? ਤਿੰਨ ਜਨਾਨੀਆਂ ਬਾਹਰ ਖਿਲਾਰੀਆਂ ਜਿਹੜੀਆਂ ਇਹਨਾਂ ਦੀ ਸਿਕਿਉਰਿਟੀ ਗਾਰਡ ਹੁੰਦੀਆਂ। ਮੈਂ ਧੱਕਾ ਮਾਰਿਆ, ਇਹਦੀ ਵਾਈਫ ਨੂੰ ਭੇਜਿਆ ਅੰਦਰ। ਜਦੋਂ ਅੰਦਰੋਂ ਉਸੇ ਵੇਲੇ ਭੱਜੀ ਆਈ ਕਿ ਡੈਥ ਹੋ ਗਈ ਆ। ਜੇ ਪੇਸ਼ੈਂਟ ਨੂੰ ਆਪ ਪਤਾ ਹੋਵੇ, ਲੱਗਣਾ ਚਾਹਵੇ ਕਿ ਵੀ ਇਹ 4:15 ਵਜੇ ਡੈਥ ਹੋਣ ਹੋਈ ਹੈ ਇਹਦੀ, ਇਹਨਾਂ ਦਾ ਕੋਈ ਫਰਜ਼ ਨਹੀਂ ਵੀ 4 ਘੰਟੇ ਤੁਸੀਂ ਪੇਸ਼ੈਂਟ ਨੂੰ ਲੰਮੇ ਪਾ ਕੇ ਬੈਠੇ ਜੇ, ਕਿੰਨੇ ਵਜੇ ਤੁਹਾਡੀ ਡੈਥ ਹੋਈ ਹੈ, ਕਿੰਨੇ ਵਜੇ ਨਹੀਂ ਹੋਈ। ਇਹ ਸਾਰਾ ਇਹਨਾਂ ਨੇ ਧੋਖੇ 'ਚ ਇਹਨਾਂ ਨੂੰ ਰੱਖਿਆ, ਕਿਉਂਕਿ ਉਹ ਵਿਚਾਰਾ ਇਕੱਲਾ ਬੈਠਾ ਸੀ ਸਵੇਰ ਦਾ। ਇਹ ਗੱਲ ਜੇ ਮੰਗ ਸਾਨੂੰ ਇੱਥੇ ਅਸੀਂ ਧਰਨਾ ਲਾਉਣਾ ਵਾ, ਸਾਨੂੰ ਪਤਾ ਲੱਗੇ ਵੀ ਕੀ ਕੀ ਇਹਨਾਂ ਦੇ ਉੱਪਰ ਪਰਚਾ, ਪਹਿਲਾਂ FIR ਕਰਾਓ, ਫਿਰ ਪਤਾ ਲੱਗੇ ਵੀ ਕੀ ਇਹਨਾਂ ਦੀ ਲਾਪਰਵਾਹੀ ਹੈਗੀ ਆ। ਇਹ ਇੱਕ ਮਿੰਟ, ਕਿੱਧਰ ਗਿਆ ਮੁੰਡਾ ਇਹਦਾ? ਆ ਇੱਕ ਮਿੰਟ, ਆ ਮੁੰਡੇ ਦੀ ਪੂਰੀ ਕੰਡੀਸ਼ਨ ਵੇਖੋ, ਹੈ ਆ ਮੁੰਡੇ ਦੀ ਪੂਰੀ ਕੰਡੀਸ਼ਨ ਵੇਖੋ, ਤੁਹਾਨੂੰ ਲੱਗਦਾ ਠੀਕ ਹੈ? ਆ ਵੇਖੋ, ਆ ਮੁੰਡਾ ਆ ਵੇਖੋ, ਠੀਕ ਹੈ। ਉਹ ਆਪ ਕੁਲਚਿਆਂ ਦੀ ਦੁਕਾਨ ਤੇ ਕੰਮ ਕਰਦਾ ਸੀ, ਰਾਤ ਨੂੰ ਚਾਂਪਾਂ ਲਾਉਂਦਾ ਸੀ। ਤੁਸੀਂ ਇਹ ਸੋਚੋ, ਠੀਕ ਹੈ। ਇੱਕ ਸਿਰਫ ਕਿ ਇੱਕ ਵਿਸ਼ਵਾਸ ਜਿਹਾ ਇੱਕ ਬਣਿਆ ਹੁੰਦਾ ਸੀ ਕਿ ਬੰਦੇ ਦਾ ਕਿ ਮੈਂ ਉੱਥੇ ਜਾ ਕੇ ਆਪਰੇਟ ਕਰਾਵਾਂਗਾ। ਮੈਂ ਕਹਿੰਦਾ ਵੀ ਹਸਪੀਟਲ ਦਾ ਨਾਮ ਪਲਸ ਆ, ਪਰ ਇਹ ਲੋਕਾਂ ਦੀ ਪਲਸ ਖਤਮ ਕਰਨ ਦੇ ਨੇ ਤੇ ਮੈਨੂੰ ਨਹੀਂ ਲੱਗਦਾ ਵੀ ਇੱਥੇ ਕਿਸੇ ਪੇਸ਼ੈਂਟ ਨੂੰ ਇੱਥੇ ਆਉਣਾ ਚਾਹੀਦਾ ਵਾ, ਆਪਰੇਟ ਆਪਣਾ ਕਰਾਉਣਾ ਚਾਹੀਦਾ ਵਾ।
ਮਿਲਣ ਤੇ ਅਜੇ ਆਏ ਇੱਥੇ, ਉਹਦੀ ਜਿਹੜੀ ਇਹਨਾਂ ਦੀ ਇਲਾਜ ਦੀ ਹੈਗੀ ਆ ਬੈੱਡ ਟਿਕਟ, ਉਹਦੀ ਕਾਪੀ ਲੈ ਰਹੇ। ਉਸ ਤੋਂ ਬਾਅਦ ਜੋ ਮਦਈ ਕਹਿਣਗੇ ਉਹਦੇ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ।
ਪਰਿਵਾਰ ਦੇ ਵੱਲੋਂ ਕੀ ਕਿਹਾ ਗਿਆ ਹੈ?
ਕਹਿੰਦੇ ਪੋਸਟਮਾਰਟਮ ਕਹਿ ਰਹੇ ਅਜੇ ਵੀ ਪੋਸਟਮਾਰਟਮ ਕਰਾਵਾਂਗੇ, ਜਿਹਦੀ ਜੋ ਜੋ ਅਣਗਹਿਲੀ ਹੋਊਗੀ, ਜੋ ਵੀ ਪੋਸਟਮਾਰਟਮ ਰਿਪੋਰਟ ਹੋਊਗੀ, ਉਹਦੇ ਮੁਤਾਬਕ।
Sir, actually
ਇਹਨਾਂ ਪੇਸ਼ੈਂਟ ਜਿਹੜਾ ਹੈ ਸਾਡੇ ਕੋਲ ਆਇਆ ਸੀਗਾ ਸਰਜਰੀ ਵਾਸਤੇ ਹਰਨੀਆ ਦੀ, ਔਰ ਓਬੀਸ ਪੇਸ਼ੈਂਟ ਸੀ ਵਿਦ ਸਮ ਕੋਮੋਰਬਿਡਿਟੀਜ਼, ਕੁਝ ਹੋਰ ਵੀ ਪ੍ਰੋਬਲਮਸ ਹੈਗੀਆਂ ਸੀਗੀਆਂ ਪੇਸ਼ੈਂਟ ਦੇ ਜਿਹੜੇ ਆ। ਤੇ ਉਹਦੇ ਕਾਰਨ ਜਦੋਂ ਸਰਜਰੀ ਕੀਤਾ, ਸਰਜਰੀ ਠੀਕ ਠਾਕ ਹੋ ਗਈ। ਸਾਡੇ ਡਾਕਟਰ ਓਟੀ ਚੋਂ ਪੇਸ਼ੈਂਟ ਨੂੰ ਜਿਹੜਾ ਬਾਹਰ ਸ਼ਿਫਟ ਕਰਵਾਉਣ ਹੀ ਲੱਗੇ ਸੀਗੇ ਤੇ ਅਚਾਨਕ ਆਲ ਆਫ ਅ ਸਡਨ ਘਬਰਾਹਟ ਹੋਈ, ਤੇ ਉਹ ਘਬਰਾਹਟ ਹੋਣ ਤੋਂ ਬਾਅਦ ਸਾਡੇ ਡਾਕਟਰਸ ਨੇ ਪੇਸ਼ੈਂਟ ਨੂੰ ਆਪਣਾ ਰਿਵਾਈਵ ਕਰਨ ਦਾ ਕੋਸ਼ਿਸ਼ ਕੀਤਾ। ਸਡਨ ਕਾਰਡੀਅਕ ਅਰੈਸਟ ਹੀ ਸੀਗਾ ਵੀ ਬਲੀਵ, ਤੇ ਆਪਣਾ ਕਾਫੀ ਰਿਵਾਈਵ ਕਰਨ ਦਾ ਕੋਸ਼ਿਸ਼ ਕੀਤਾ, ਸੀਪੀਆਰ ਵੀ ਦਿੱਤਾ, ਸਾਡੇ ਇੰਟੈਂਸਿਵਿਸਟ ਵੀ ਸੀਗੇ ਨਾਲ, ਡਾਕਟਰ ਸਰਜਨ ਵੀ ਸੀਗੇ, ਸਾਰੇ ਡਾਕਟਰਸ ਨੇ ਪੂਰੀ ਕੋਸ਼ਿਸ਼ ਕੀਤੀ ਕਿ ਪੇਸ਼ੈਂਟ ਨੂੰ ਰਿਵਾਈਵ ਕੀਤਾ ਜਾਏ, but it's all destiny and God ਤੇ was decided on this. Unfortunately, the patient expired.
ਰੁਖ਼ ਕਰਦੇ ਹਾਂ ਜੀ ਅਗਲੀ ਖਬਰ ਦੇ ਵੱਲ, ਨਾਲੋਂ ਨਾਲ ਜ਼ਿਕਰ ਕਰਾਂਗੇ ਜੀ ਜਿਹੜਾ ਇਹ ਹਸਪੀਟਲ ਹੈ, ਮਾਫੀ ਚਾਹੂੰਗਾ, ਇਸ ਹਸਪੀਟਲ ਤੋਂ ਪਹਿਲਾਂ ਇੱਕ ਮੋਗਾ ਦੇ ਵਿੱਚ ਵੀ ਇਹੋ ਜਿਹੀ ਇੱਕ ਘਟਨਾ ਵਾਪਰੀ ਸੀ, ਜਿਸ ਦੇ ਵਿੱਚ ਇੱਕ ਔਰਤ ਸੇਮ ਐਸੇ ਤਰੀਕੇ ਦੇ ਨਾਲ ਜਿਹੜਾ ਉਹ ਹਰਨੀਆਂ ਦਾ ਆਪਰੇਸ਼ਨ ਕਰਵਾਉਣ ਗਈ ਸੀ ਤੇ ਜਿੱਥੇ ਵੀ ਸਿਵਲ ਹਸਪੀਟਲ ਮੋਗਾ ਦੇ ਵਿੱਚ ਇਹ ਆਪਰੇਸ਼ਨ ਜਿਹੜਾ ਉਸ ਔਰਤ ਵੱਲੋਂ ਕਰਵਾਉਣ ਲਈ ਗਏ ਸੀ। ਹਾਲਾਂਕਿ ਇਸੇ ਤਰੀਕੇ ਦੇ ਨਾਲ ਜਿਹੜੀ ਹੈ ਪਰਿਵਾਰਕ ਮੈਂਬਰਾਂ ਵੱਲੋਂ ਜਿਹੜੇ ਉਹ ਦੋਸ਼ ਲਗਾਏ ਗਏ ਵੀ ਹਸਪੀਟਲ ਦੇ ਅਧਿਕਾਰੀਆਂ ਵੱਲੋਂ ਜਾਂ ਡਾਕਟਰਾਂ ਵੱਲੋਂ ਜਿਹੜਾ ਉਹ ਸਹੀ ਤਰੀਕੇ ਦੇ ਨਾਲ ਇਲਾਜ ਨਹੀਂ ਕੀਤੇ ਗਏ, ਅਣਗਹਿਲੀ ਵਰਤੀ ਗਈ ਹੈ, ਜਿਸ ਦੇ ਤਹਿਤ ਉਸ ਔਰਤ ਦੀ ਵੀ ਮੌਤ ਹੋ ਗਈ ਸੀ ਤੇ ਸਵਾਲਾਂ ਦੇ ਘੇਰੇ ਦੇ ਵਿੱਚ ਸਿਵਲ ਹਸਪੀਟਲ ਮੋਗਾ ਆ ਗਿਆ ਸੀ। ਇਸੇ ਤਰੀਕੇ ਦੇ ਨਾਲ ਪਰਿਵਾਰਕ ਮੈਂਬਰਾਂ ਵੱਲੋਂ ਜਿਹੜਾ ਉੱਥੇ ਵੀ ਧਰਨਾ ਲਗਾਇਆ ਗਿਆ, ਇਨਸਾਫ ਦੀ ਮੰਗ ਕੀਤੀ ਗਈ ਹੈ ਪੁਲਿਸ ਮੁਲਾਜ਼ਮਾਂ ਵੱਲੋਂ। ਹਾਲਾਂਕਿ ਚਲੋ ਇਨਕੁਆਇਰੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਜਾਂਚ ਕੀਤੀ ਜਾ ਰਹੀ ਹੈ ਤਾਂ ਜੋ ਪਤਾ ਲਗਾਇਆ ਜਾ ਸਕੇ ਵੀ ਆਖਰਕਾਰ ਉਸ ਔਰਤ ਦੀ ਮੌਤ ਕਿਵੇਂ ਹੋਈ ਹੈ। ਇਸੇ ਤਰੀਕੇ ਦੇ ਨਾਲ ਜਿਹੜਾ ਇਸ ਹਸਪੀਟਲ ਦੇ ਵਿੱਚ ਵੀ ਜਿਹੜਾ ਇੱਕ ਵਿਅਕਤੀ ਵੱਲੋਂ ਆਪਣੇ ਹਰਨੀਆਂ ਦਾ ਆਪਰੇਸ਼ਨ ਜਿਹੜਾ ਉਹ ਕਰਵਾਇਆ ਗਿਆ, ਹਾਲਾਂਕਿ ਸਕਸੈਸਫੁਲ ਰਿਹਾ ਆਪਰੇਸ਼ਨ, ਪਰ ਉਸ ਤੋਂ ਬਾਅਦ ਘਬਰਾਹਟ ਹੁੰਦੀ ਆ ਅਚਾਨਕ ਤੇ ਜਿਹੜੀ ਆ ਉਸ ਵਿਅਕਤੀ ਦੀ ਮੌਤ ਹੋ ਜਾਂਦੀ ਹੈ। ਬੇਹੱਦ ਗਰੀਬ ਪਰਿਵਾਰ ਹੈ ਤੇ ਪਰਿਵਾਰਕ ਮੈਂਬਰਾਂ ਵੱਲੋਂ ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ ਹੰਗਾਮਾ ਹੋ ਰਿਹਾ ਹੈ, ਬਾਹਰ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਮੌਜੂਦ ਹੈ। ਪੁਲਿਸ ਵੱਲੋਂ ਜਿਹੜੀ ਹੈ ਉਹ ਜਾਂਚ ਕੀਤੀ ਜਾ ਰਹੀ ਹੈ। ਹਾਲਾਂਕਿ ਜਿਹੜੇ ਡਾਕਟਰ ਨੇ ਉਹਨਾਂ ਵੱਲੋਂ ਵੀ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਆਪਣਾ ਪੱਖ ਰੱਖਿਆ ਗਿਆ। ਦੱਸਿਆ ਜਾ ਰਿਹਾ, ਵੈਸੇ ਤਾਂ ਉਹਨਾਂ ਨੇ ਕਿਹਾ ਵੀ it's all about destiny, ਵੀ ਸਹੀ ਤਰੀਕੇ ਦੇ ਨਾਲ ਆਪਰੇਸ਼ਨ ਜਿਹੜਾ ਹੋ ਗਿਆ ਸੀ, ਪਰ ਅਚਾਨਕ ਘਬਰਾਹਟ ਹੋਣ ਤੋਂ ਬਾਅਦ ਦਿਲ ਦਾ ਦੌਰਾ ਪੈਣ ਦੇ ਨਾਲ ਉਸ ਵਿਅਕਤੀ ਦੀ ਹੈ ਜਿਹੜੀ ਉਹ ਮੌਤ ਹੋ ਗਈ ਹੈ। ਸੋ ਰੁਖ਼ ਕਰਦੇ ਹਾਂ ਜੀ ਅਗਲੀ ਖਬਰ ਦੇ ਵੱਲ। ਚੰਡੀਗੜ੍ਹ 'ਚ ਬੀਤੇ ਦਿਨੀ ਕੇਂਦਰੀ ਮੰਤਰੀ ਦੀ ਬੈਠਕ ਹੋਈ ਹੈ। ਖੇਤਰੀ ਬਿਜਲੀ ਮੰਤਰੀਆਂ ਨਾਲ ਵੱਖ-ਵੱਖ ਮੁੱਦਿਆਂ ਤੇ ਚਰਚਾ ਕੀਤੀ ਗਈ ਹੈ। ਮੀਟਿੰਗ ਮਗਰੋਂ ਮਨੋਹਰ ਲਾਲ ਖੱਟਰ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਕਿਹਾ ਕਿ ਬਿਜਲੀ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਵੇਗੀ, ਸਾਰੇ ਰਾਜਾਂ ਦੀਆਂ ਸਮੱਸਿਆਵਾਂ ਤੇ ਚਰਚਾ ਕੀਤੀ ਗਈ ਹੈ। ਮਨੋਹਰ ਲਾਲ ਖੱਟਰ ਨੇ ਕਿਹਾ ਸਰਕਾਰੀ ਦਫ਼ਤਰਾਂ ਵਿੱਚ ਪ੍ਰੀਪੇਡ ਮੀਟਰ ਲਗਾਏ ਜਾਣਗੇ। ਖੱਟਰ ਨੇ ਬਿਆਨ ਦਿੱਤਾ, 31 ਅਗਸਤ ਤੱਕ ਦਫ਼ਤਰਾਂ 'ਚ ਮੀਟਰ ਲਗਾਉਣ ਦਾ ਟੀਚਾ ਰੱਖਿਆ ਗਿਆ। ਲਾਈਨ ਨੁਕਸਾਨ ਘਟਾਉਣ ਤੇ ਵੀ ਚਰਚਾ ਕੀਤੀ ਗਈ ਹੈ। ਆਉਣ ਵਾਲੇ ਸਮੇਂ 'ਚ ਹਰੀ ਊਰਜਾ ਤੇ ਉਹ ਉਤਪਾਦਾਂ ਦੇ ਆਯਾਤ ਕੀਤੇ ਜਾਣਗੇ। ਮਨੋਹਰ ਲਾਲ ਖੱਟਰ ਨੇ ਕਿਹਾ। ਹੋਰ ਇਸ ਮਾਮਲੇ ਸੰਬੰਧੀ ਕੀ ਕੁਝ ਕਿਹਾ, ਆਓ ਸੁਣ ਲੈਂਦੇ ਹਾਂ।
आने वाले 2000 25 अगस्त तक पहला विषय तय किया है कि जो प्रीपेड स्मार्ट मीटर्स हैं, सभी government offices, government employees, government colonies, इन सब में 31 अगस्त तक प्रीपेड मीटर लगा दिए जाएंगे, ताकि पहले पेमेंट करो, जैसा हम टेलीफोन के विषय में करते हैं, बाद में आपको सेवा मिलेगी। इसको बाद में और भी समाज के बाकी कंज्यूमर के ऊपर भी लागू किया जाएगा। और मैं समझता हूँ इसमें जो हमारे कमर्शियल, इंडस्ट्रियल और हाई लोड कंज्यूमर्स हैं, सेकंड फेज में उनको लिया जाएगा, उसके बाद बाकी और मीटर्स को लिया जाएगा। इसी प्रकार पीक डिमांड एक ऐसा विषय होता है जिसके हिसाब से हमको पावर की सप्लाई इसको ध्यान करना होता है। पीक डिमांड सामान्यतः गर्मी के दिनों में आता है। पिछले वर्ष 2024 में पीक डिमांड जो थी 250 गीगावाट की ये आई थी। इस बार ऐसा अनुमान लगाया जा रहा है कि हम कभी भी 269 गीगावाट तक भी हमारी डिमांड हो सकती है, जिसके लिए हमारी तैयारी है कि जनरेशन उस समय तक उतनी पूरी रहेगी, कोई कमी नहीं आएगी, ऐसा मैं मानकर चलता हूँ। हमारे यहाँ इंटर स्टेट ट्रांसमिशन सिस्टम, क्योंकि स्टेट्स को अपना जो ट्रांसमिशन सिस्टम बनाना होता है उसको किस प्रकार से और मजबूत किया जाए और उसमें भी टैरिफ बेस्ड कॉम्पिटिटिव बिडिंग के ऊपर और इस सिस्टम को लाया जाए, ताकि एक उचित दाम के ऊपर और ट्रांसमिशन लाइंस प्राइवेट जो पार्टनर्स हैं हमारे वो भी इसमें आ सके और इसी आधार पर कंपटीशन में स्टेट्स और प्राइवेट पार्टनर्स पीपीपी के मॉडल के ऊपर और इस ट्रांसमिशन लाइन में आ सकें, इसके हम ध्यान कर रहे हैं। जहाँ तक इंफ्रास्ट्रक्चर की कुल मिलाकर इन्वेस्टमेंट का विषय है, इन्वेस्टमेंट सारे देश भर में 2042 2032 तक ऐसा अनुमान है कि 47-45 लाख करोड़ रुपए की इन्वेस्टमेंट होने वाली है। बड़े इन्वेस्टमेंट का ये विषय है। प्रदेश भी अपने पास से इन्वेस्टमेंट करें। केंद्र ने 1.5 लाख करोड़ रुपया और एक 50 साल के लिए free of cost, free of interest cost ये जारी किया है। इस इंफ्रास्ट्रक्चर के लिए उस पैसे का स्टेट्स उपयोग करें, ऐसा सबको बता दिया गया है। सभी राज्यों के लिए 1.5 लाख करोड़ रुपया ये कॉस्ट यानी फ्री ऑफ इंटरेस्ट कॉस्ट 50 साल के लिए ये लोन दिया जाता है, जिसमें स्टेट्स अपने ढंग से उसको उपयोग करेंगी। तो उसके लिए पावर की लाइंस के लिए भी उसका उपयोग किया जा सकता है, ऐसी जानकारी इनको दी है सबको। पावर परचेज कॉस्ट ये किस प्रकार से हम कम करें और लोगों को बिजली सस्ती कैसे मिले, इसके लिए कंपटीशंस में सब लोग आकर के अपने काम को करें और इसमें एनर्जी एफिशिएंसी, कि हम उतनी ही पावर से ज़्यादा से ज़्यादा अप्लायंसेज को ज़्यादा से ज़्यादा उपयोग हम कैसे कर सकते हैं, उसके नॉर्म्स बनाए गए हैं, वो भी सब बता दिए गए हैं। इसी प्रकार डिस्ट्रीब्यूशन लॉसेज, ये बहुत ज़्यादा जिन प्रदेशों में है उनको आगाह किया गया है कि डिस्ट्रीब्यूशन लॉसेज को कम करें। ऑन एवरेज नेशनल लेवल पर 16% ये AT&C losses हैं, लेकिन कुछ प्रदेशों के आज भी 17%, 18%, 20% तक भी हैं। वो कैसे अपने लाइन लॉसेज को कम करें, कैसे अपने स्मार्ट मीटर लगाएं, बिजली की चोरी रोकें, इससे भी हमारे डिस्कॉम्स मजबूत होंगे तो बिजली की व्यवस्था और अच्छी बनेगी।
ਰੁਖ ਕਰਦੇ ਹਾਂ ਜੀ ਅਗਲੀ ਖਬਰ ਦੇ ਵੱਲ। ਭਾਰਤ ਭੂਸ਼ਣ ਆਸ਼ੂ ਨੂੰ ਲੈ ਕੇ ਜਿਹੜਾ ਉਹ ਮਾਮਲਾ ਸਾਹਮਣੇ ਆਇਆ, ਸੰਮਨ ਜਾਰੀ ਕਰ ਦਿੱਤੇ ਗਏ ਸੀ। ਕੈਬਨਿਟ ਮੰਤਰੀ ਤਰਨਪ੍ਰੀਤ ਸੌਂਦ ਨੇ ਵੀ ਇਸ ਪੂਰੇ ਮਾਮਲੇ ਨੂੰ ਲੈ ਕੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਪ੍ਰੈਸ ਵਾਰਤਾ ਦੌਰਾਨ ਤੱਥਾਂ ਦਾ ਹਵਾਲਾ ਦੇ ਕੇ ਜਿਹੜੇ ਵੱਡੇ ਖੁਲਾਸੇ ਜਿਹੜੇ ਉਹ ਕੈਬਨਿਟ ਮੰਤਰੀ ਵੱਲੋਂ ਕੀਤੇ ਗਏ ਨੇ। ਕਿਹਾ ਸੰਮਨ ਜਾਰੀ ਕਰਨ ਵਾਲਾ ਐਸਐਸਪੀ ਆਸ਼ੂ ਦਾ ਬਚਪਨ ਦਾ ਦੋਸਤ ਹੈ। ਸੂਬਾ ਸਰਕਾਰ ਖਿਲਾਫ ਲੋਕਾਂ ਨੂੰ ਭੜਕਾਉਣ ਲਈ ਜਿਹੜੇ ਇਹ ਸੰਮਨ ਜਾਰੀ ਕਰਵਾਏ ਗਏ ਨੇ। ਤਰਨਪ੍ਰੀਤ ਸੌਂਦ ਨੇ ਕਿਹਾ ਸਕੂਲੀ ਜ਼ਮੀਨਾਂ ਹੜੱਪਣ ਦੇ ਮਾਮਲੇ 'ਚ ਆਸ਼ੂ ਤੇ ਉਸ ਦਾ ਭਰਾ ਨਾਮਜ਼ਦ ਹੈ। ਜਾਣ ਬੁੱਝ ਕੇ ਪੁਰਾਣੇ ਮਾਮਲੇ 'ਚ ਜਿਹੜੇ ਇਹ ਸੰਮਨ ਜਾਰੀ ਕੀਤੇ ਗਏ ਨੇ। ਚੋਣਾਂ 'ਚ ਲੋਕਾਂ ਦੀ ਹਮਦਰਦੀ ਬਟੋਰਨ ਲਈ ਇਹ ਡਰਾਮਾ ਰਚਿਆ ਗਿਆ। ਤਰਨਪ੍ਰੀਤ ਸੌਂਦ ਨੇ ਕਿਹਾ ਮਾਨ ਸਰਕਾਰ ਵੱਲੋਂ ਤੁਰੰਤ ਪ੍ਰਭਾਵ ਨਾਲ ਕਾਰਵਾਈ ਕਰਦੇ ਹੋਏ ਐਸਐਸਪੀ ਵਿਜੀਲੈਂਸ ਨੂੰ ਸਸਪੈਂਡ ਕਰ ਦਿੱਤਾ ਗਿਆ। ਉਸਨੇ ਇਹ ਵੀ ਕਿਹਾ ਕਿ ਕਿਸੇ ਵੀ ਤਰੀਕੇ ਦੇ ਨਾਲ ਜੋ ਗੈਰ ਸੰਵਿਧਾਨਿਕ ਤਰੀਕੇ ਦੇ ਨਾਲ ਕੋਈ ਕਾਰਵਾਈ ਕਰੂਗਾ, ਕੋਈ ਇਹੋ ਜਿਹੇ ਮੰਤਵ ਦੇ ਨਾਲ ਕੋਈ ਕੰਮ ਕਰੂਗਾ ਤਾਂ ਉਹਨੂੰ ਬਖਸ਼ਿਆ ਨਹੀਂ ਜਾਵੇਗਾ। ਇਸ ਪੂਰੇ ਮਾਮਲੇ 'ਚ ਕੀ ਕੁਝ ਕਿਹਾ ਤਰਨਪ੍ਰੀਤ ਸੌਂਦ ਨੇ, ਆਓ ਸੁਣ ਲੈਂਦੇ ਹਾਂ।
ਕੱਲ੍ਹ ਦੇ ਅਖਬਾਰਾਂ ਦੇ ਵਿੱਚ ਅੱਜ ਜਿਹੜੀ ਖਬਰ ਲੱਗੀ, ਉਹਦੇ ਵਿੱਚ ਲਿਖਿਆ ਗਿਆ ਕਿ ਲੁਧਿਆਣਾ ਦੇ ਵਿਜੀਲੈਂਸ ਦੇ ਐਸਐਸਪੀ ਨੇ ਭਾਰਤ ਭੂਸ਼ਣ ਆਸ਼ੂ ਜੀ ਦੇ ਖਿਲਾਫ ਇੱਕ ਨੋਟਿਸ ਜਾਰੀ ਕੀਤਾ। ਜਦੋਂ ਇਹਦੀ ਤਹਿ ਤੱਕ ਗਏ, ਜਦੋਂ ਇਹਦੀ ਤਹਿ ਤੱਕ ਗਿਆ ਸਾਡਾ ਪੂਰਾ ਪ੍ਰਸ਼ਾਸਨ, ਤਾਂ ਬੜੇ ਹੈਰਾਨੀਜਨਕ, ਬੜੇ ਸਨਸਨੀਖੇਜ ਖੁਲਾਸੇ ਨਿਕਲ ਕੇ ਸਾਹਮਣੇ ਆਏ। ਇਹ ਭਾਰਤ ਦੇ ਇਤਿਹਾਸ 'ਚ ਪਹਿਲੀ ਵਾਰ ਹੋਇਆ ਹੋਊ ਕਿ ਕੋਈ ਸਿਆਸੀ ਲਾਹਾ ਲੈਣ ਦੇ ਲਈ, ਕੋਈ ਸਿਆਸੀ ਲਾਹਾ ਲੈਣ ਦੇ ਲਈ ਕੋਈ ਇੰਨੇ ਥੱਲੜੇ, ਇੰਨੇ ਨੀਵੇਂ ਪੱਧਰ ਤੱਕ ਵੀ ਜਾ ਸਕਦਾ ਹੈ ਕਿ ਆਪਣੇ ਦੋਸਤ ਨੂੰ ਕਹਿ ਕੇ, ਆਪਣੇ ਮਿੱਤਰ ਨੂੰ ਕਹਿ ਕੇ, ਆਪਣੇ ਕਲਾਸ ਫੈਲੋ ਨੂੰ ਕਹਿ ਕੇ। ਕਿਹੜਾ ਕਲਾਸ ਫੈਲੋ? ਜਿਸ ਐਸਐਸਪੀ ਨੇ ਭਾਰਤ ਭੂਸ਼ਣ ਆਸ਼ੂ ਨੂੰ ਨੋਟਿਸ ਜਾਰੀ ਕੀਤਾ, ਤਾਂ ਜਦੋਂ ਤਹਿ ਤੱਕ ਗਏ ਪਤਾ ਲੱਗਿਆ ਕਿ ਉਹ ਐਸਐਸਪੀ ਭਾਰਤ ਭੂਸ਼ਣ ਆਸ਼ੂ ਦਾ ਕਲਾਸ ਫੈਲੋ ਨਿਕਲਿਆ, ਬਚਪਨ ਦਾ ਦੋਸਤ ਨਿਕਲਿਆ, ਨਾਲ ਪੜ੍ਹਦਾ। ਔਰ ਆਪਣੇ ਦੋਸਤ ਨੂੰ ਫਾਇਦਾ ਪਹੁੰਚਾਉਣ ਦੇ ਲਈ ਭਾਰਤ ਭੂਸ਼ਣ ਆਸ਼ੂ ਦੇ ਕਹਿਣ ਤੇ ਕਿ ਮੈਨੂੰ ਸਿੰਪਥੀ ਮਿਲ ਜੂਗੀ ਵੋਟਾਂ ਦੇ ਵਿੱਚ, ਮੈਨੂੰ ਲੋਕ ਵਿਚਾਰਾ ਸਮਝ ਲੈਣਗੇ, ਤਾਂ ਜਿਹੜਾ ਪੁਰਾਣੇ ਸਮੇਂ ਤੋਂ ਚੱਲਦਾ ਆ ਰਿਹਾ ਕੋਈ ਬਹੁਤ ਕਰੋੜੀ ਕੋਈ ਸਕੂਲ ਦਾ ਜਿਹੜਾ ਇੱਕ ਘੁਟਾਲਾ ਹੈ ਵੀ ਉਹਦੇ ਤਹਿਤ ਮੈਨੂੰ ਇਸ ਵਕਤ ਤੂੰ ਨੋਟਿਸ ਕਰਕੇ ਸੰਮਨ ਕਰ ਲੈ, ਤਾਂ ਜੋ ਲੋਕ ਮੇਰੇ ਪ੍ਰਤੀ ਸਿੰਪਥੈਟਿਕ ਹੋ ਜਾਣ, ਲੋਕਾਂ ਨੂੰ ਇਹ ਲੱਗੇ ਪਤਾ ਨਹੀਂ ਖੌਰੇ ਸਰਕਾਰ ਹੈ ਜਿਹੜੀ ਆਸ਼ੂ ਨਾਲ ਧੱਕਾ ਕਰਨ ਲੱਗੀ ਹੋਈ ਹੈ। ਸੋ ਇੱਕ ਬੜੀ ਮਹੱਤਵਪੂਰਨ ਗੱਲ ਸਾਹਮਣੇ ਨਿਕਲ ਕੇ ਆਈ ਹੈ ਔਰ ਹੈਰਾਨੀ ਦੀ ਗੱਲ ਇਹ ਹੈ ਕਿ ਇਸ ਪੂਰੇ ਕੇਸ ਦੇ ਵਿੱਚ ਇੰਨੀ ਕੁ ਬੁਰੀ ਤਰ੍ਹਾਂ ਨਾਲ ਕਾਂਗਰਸ ਘਬਰਾਈ ਪਈ ਆ ਆਪਣੀ ਹਾਰ ਦੇਖਦੇ ਹੋਏ ਕਿ ਇਸ ਤਰੀਕੇ ਦੀਆਂ ਕੋਝੀਆਂ ਚਾਲਾਂ, ਥੱਲੜੇ ਪੱਧਰ ਦੀਆਂ ਚਾਲਾਂ ਨੇ ਜਿਹੜੀਆਂ ਉਹ ਚੱਲਣ ਲੱਗੀ ਹੋਈ ਹੈ। ਜਿਵੇਂ ਹੀ ਇਹ ਸੱਚ, ਜਿਵੇਂ ਹੀ ਇਹ ਇੱਕ ਸਾਜ਼ਿਸ਼ ਸਾਡੇ ਨੋਟਿਸ 'ਚ ਆਈ, ਅਸੀਂ ਇਮੀਡੀਏਟਲੀ ਉਸ ਅਫਸਰ ਦੇ ਉੱਤੇ ਕਾਰਵਾਈ ਕੀਤੀ। ਔਰ ਬਲਕਿ ਵੱਡੀ ਗੱਲ ਮੈਂ ਤੁਹਾਨੂੰ ਇੱਕ ਖਬਰ ਹੋਰ ਦਿਖਾਉਣ ਲੱਗਿਆ, ਇਹਦੇ ਤੇ ਨਿਗਾਹ ਮਾਰਿਓ। ਇਹਦੇ ਵਿੱਚ ਇਸ ਖਬਰ 'ਚ ਲਿਖਿਆ ਕੀ ਹੈ? ਇਸ ਖਬਰ ਨਾਲ ਸਾਨੂੰ ਤਾਂ ਕੋਈ ਸਰੋਕਾਰ ਨਹੀਂ ਸੀਗਾ। ਇਹਦੇ 'ਚ ਲਿਖਿਆ, ਨਿਊ ਹਾਈ ਸਕੂਲ मामले में पूर्व मंत्री आशू और उसके भाई नरेंद्र काला का नाम आया सामने। ਇੱਕ ਕੱਲ ਇੱਕ ਜਿਹੜੇ ਉਸ ਸਕੂਲ ਦੇ ਨਾਲ ਰਿਲੇਟਡ, ਇਹ ਨਿਊ ਹਾਈ ਸਕੂਲ ਦੇ ਨਾਲ ਰਿਲੇਟਡ ਜਿਹੜੇ ਪੇਰੈਂਟਸ, ਜਿਹੜੇ ਬੱਚੇ ਉੱਥੇ ਪੜ੍ਹਦੇ ਰਹੇ ਨੇ ਪੁਰਾਣੇ, ਜਿਹੜੇ ਇਸ ਸਮੇਂ ਉੱਥੇ ਦੇ ਅਲੂਮਨਾਈ ਹੋ ਗਏ, ਉਹਨਾਂ ਨੂੰ ਪਤਾ ਸੀ ਕਿ ਬਹੁਤ ਕਰੋੜੀ ਘੁਟਾਲਾ, ਕਰੋੜਾਂ ਰੁਪਏ ਦਾ ਘੁਟਾਲਾ ਇਹ ਉਸ ਪ੍ਰਾਈਮ ਲੋਕੇਸ਼ਨ ਤੇ ਸਕੂਲ ਦੀ ਜ਼ਮੀਨ ਹੜੱਪਣ ਦੇ ਲਈ ਇਹਦੇ ਵਿੱਚ ਆਸ਼ੂ ਦਾ ਬੜਾ ਵੱਡਾ ਹੱਥ ਹੈ, ਉਹਦੇ ਭਰਾ ਕਾਲੇ ਦਾ ਬਹੁਤ ਹੱਥ ਹੈ। ਸੋ ਇਹ ਇੱਕ ਤੀਰ ਦੇ ਨਾਲ ਦੋ ਨਿਸ਼ਾਨੇ ਬੰਨ੍ਹਣ ਦੇ ਲਈ ਜਦੋਂ ਭਾਰਤ ਭੂਸ਼ਣ ਆਸ਼ੂ ਨੇ ਸੋਚਿਆ ਕਿ ਇਸ ਤੋਂ ਪਹਿਲਾਂ ਮੇਰੀ ਅਸਲੀਅਤ, ਮੇਰਾ ਸੱਚ ਲੋਕਾਂ ਤੱਕ ਪਹੁੰਚੇ, ਵੀ ਕਿਉਂ ਨਾ ਮੈਂ ਇਸ ਚੀਜ਼ ਦਾ ਪੂਰੇ ਦਾ ਪੂਰਾ ਮੈਟਰ ਇਹਨੂੰ ਘੁਮਾਉਣ ਦੀ ਕੋਸ਼ਿਸ਼ ਕਰਾਂ। ਉਹਨੇ ਆਪਣੇ ਦੋਸਤ ਨੂੰ ਕਿਹਾ ਕਿ ਇਸ ਵਕਤ ਜੇ ਇਹ ਅਸਲੀ ਚ ਹੋਏ ਬਹੁਤ ਕਰੋੜੀ ਘੁਟਾਲੇ ਤੋਂ ਡਾਇਵਰਟ ਕਰਕੇ ਲੋਕਾਂ ਦਾ ਧਿਆਨ ਤੇ ਮੈਨੂੰ ਸਿੰਪਥੈਟੀ ਕੋਈ ਦਵਾ ਸਕਦਾ ਤਾਂ ਸਿਰਫ ਤੇ ਸਿਰਫ ਮੈਨੂੰ ਤੂੰ ਦਵਾ ਸਕਦਾ, ਇਸ ਕਰਕੇ ਮੈਨੂੰ ਸੰਮਨ ਕਰ ਦੇ ਤਾਂ ਜੋ ਮੈਂ ਇਸ ਮੁੱਦੇ ਨੂੰ ਚੱਕਾਂ ਕਿ ਦੇਖੋ ਜੀ, ਸਰਕਾਰ ਨੇ ਚੱਲਦੀ ਇਲੈਕਸ਼ਨ 'ਚ ਮੈਨੂੰ ਸੰਮਨ ਕਰਾਇਆ, ਜਦ ਕਿ ਸਾਡਾ ਇਸ ਦੇ ਵਿੱਚ ਕੋਈ 1% ਵੀ ਸਾਡਾ ਨਾ ਕੋਈ ਰੋਲ ਹੈ, ਨਾ ਸਾਡਾ ਕੋਈ ਇਹਦੇ 'ਚ ਕਾਰਨ ਸੀਗਾ।
ਸੋ ਅੱਜ ਦੇ ਫਾਈਨਲ ਨਿਊਜ਼ ਦੇ ਵਿੱਚ ਇੰਨਾ ਹੀ। ਮੈਨੂੰ ਦਿਓ ਇਜਾਜ਼ਤ ਤੇ ਤੁਸੀਂ ਵੇਖਦੇ ਰਹੋ Sanjha TV.